ਹਾਂਜੀ, ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਸੁੱਖ ਰਤੀਆ, ਜੋ ਕਿ ਬਈ ਇੱਕ ਹਰਿਆਣੇ ਪਿੰਡ ਦੇ ਵਹਿ ਰਹਿਣ ਵਾਲਾ, ਜਿਹੜਾ ਕਿ ਇੱਕ ਸੁਪਾਰੀ ਲੈਂਦਾ, ਪੰਜ ਲੱਖ ਪਿੱਛੇ ਇੱਕ ਕੁੜੀ ਦਾ ਕਤਲ ਕਰ ਦਿੱਤਾ ਜਾਂਦਾ, ਜੋ ਕਿ ਇੱਕ ਮੀਆਂ ਬੀਬੀ ਦੀ ਲੜਾਈ ਹੁੰਦੀ ਹੈ ਤੇ ਇੱਕ ਜਿਹੜਾ ਬੰਦਾ ਉਹਨਾਂ ਨੂੰ ਪੈਸੇ ਦਿੰਦੇ ਆ ਪੰਜ ਲੱਖ ਰੁਪਏ ਵੀ ਮੇਰੀ ਪਤਨੀ ਨੂੰ ਮਾਰ ਦਿੱਤਾ ਜਾਵੇ, ਤਾਂ ਇਹ ਆਪਣੇ ਮਾਮੇ ਦੇ ਮੁੰਡੇ ਨਾਲ ਰਲ ਕੇ ਤਾਂ ਉਸ ਕੁੜੀ ਦਾ ਕਤਲ ਕਰ ਦਿੱਤਾ ਜਾਂਦਾ ਸਿਰਫ ਪੈਸਿਆਂ ਪਿੱਛੇ। ਤਾਂ ਹੁਣ ਆਪਾਂ ਗੱਲ ਤੁਹਾਨੂੰ ਇੱਕ ਵੀਡੀਓ ਸੁਣਾਵਾਂਗੇ, ਤਾਂ ਬਣੇ ਰਹੋ ਚੈਨਲ ਤੇ, ਕਿਉਂਕਿ ਸੁੱਖ ਰਤੀਆ ਦੋ ਸਾਲ ਪਹਿਲਾਂ ਇੱਕ ਮੁੰਬਈ ਦੇ ਵਿੱਚ ਜਾਂਦਾ ਇੱਕ ਸਟਾਰ ਬਣਨ ਵਾਸਤੇ, ਮੈਂ ਵੀ ਇੱਕ ਫਿਲਮੀ ਸਟਾਰ ਬਣਾ। ਵੈਸੇ ਤਾਂ ਇਹਦੇ ਪੰਜ ਲੱਖ ਫੋਲੋਵਰਸ Instagram ਤੇ ਹੈਗੇ ਆ, ਲੋਕ ਇਹਨੂੰ ਪਸੰਦ ਕਰਦੇ ਆ, ਪਰ ਮੈਂ ਲੋਕਾਂ ਨੂੰ ਇਹੀ ਮੈਸੇਜ ਕਰਨਾ ਚਾਹੁੰਦਾ ਵੀ ਉਹਨੂੰ ਪਸੰਦ ਕਿਸ ਚੀਜ਼ ਵਾਸਤੇ ਕਰਦੇ ਆ? ਕੋਈ ਪੰਜਾਬ ਨੂੰ ਕੋਈ ਚੰਗੀ ਦੇਣ ਤਾਂ ਹੈ ਨਹੀਂ, ਉਹ ਤਾਂ ਸਿਰਫ ਇੱਕ ਆਪਣਾ ਮੂੰਹ ਸਿਰ ਭਰ ਕੇ ਟੈਟੂਆਂ ਨਾਲ ਤੇ ਇੱਕ ਸਿਰਫ ਲੋਕਾਂ ਨੂੰ ਗਲਤ ਮੈਸੇਜ ਦੇ ਰਹੇ ਆ, ਵੀਡੀਓ ਸੋਸ਼ਲ ਮੀਡੀਆ 'ਚ ਗਾਲਾਂ ਕੱਢ ਰਹੇ ਆ ਤੇ ਲੋਕ ਉਹਨਾਂ ਨੂੰ ਫਟਾਫਟ ਫੋਲੋਵਰਸ ਕਰੀ ਜਾਂਦੇ ਆ। ਜੇ ਕੋਈ ਪੰਜਾਬ ਦੀ ਕੋਈ ਗੱਲ ਕਰਦਾ, ਕੋਈ ਪੱਤਰਕਾਰ ਜਾਂ ਕੋਈ ਚੰਗੀ ਗੱਲ ਕਰਦਾ, ਕੋਈ ਨਹੀਂ ਸੁਣਦਾ। ਜੇ ਕੋਈ ਲੁੱਚੀ ਵੀਡੀਓ ਪਾ ਦਿਓ, ਗਲਤ ਫਲਤ ਪਾ ਦਿਓ, ਤਾਂ ਉਹਨੂੰ ਮਿਲੀਅਨ 'ਚ ਪਹੁੰਚਾ ਦਿੰਦੇ ਆ। ਇਹ ਸੱਚ ਆ, ਕਿਉਂਕਿ ਸਾਡਾ ਪੰਜਾਬ ਇੱਕ ਗਲਤ ਰਸਤੇ ਤੇ ਤੁਰ ਪਿਆ। ਤਾਂ ਹੁਣ ਤੁਹਾਨੂੰ ਇੱਕ ਸਰਬਨ ਸਿੰਘ ਟਹਿਣਾ, ਜੋ ਇੱਕ ਸੂਝਵਾਨ, ਜੋ ਕਿ ਬਈ ਹਰ ਸੱਚ ਦੇ ਆਧਾਰ ਤੇ ਵੀਡੀਓ ਬਣਾਉਂਦੇ ਰਹਿੰਦੇ ਆ। ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ ਦੋ ਕੁ ਮਿੰਟ ਦੀ, ਬਾਅਦ ਦੇ ਵਿੱਚ ਆਪਾਂ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਸੁੱਖ ਰਤੀਏ ਦਾ ਪੂਰਾ ਨਾਮ ਹੈਗਾ ਜੀ ਸੁਖਪ੍ਰੀਤ ਸਿੰਘ ਤੇ ਹਰਿਆਣੇ ਦੇ ਰਤੀਆ ਕਸਬੇ ਦਾ ਰਹਿਣ ਵਾਲਾ। ਤਿੰਨ ਸਾਲ ਪਹਿਲਾਂ ਮੁੰਬਈ ਦੇ ਵਿੱਚ ਗਿਆ, ਮੈਨੂੰ ਨਹੀਂ ਸੀ ਪਤਾ। ਹਾਂ, ਇੱਕ ਦੋ ਵੀਡੀਓ ਜਾਂ ਰੀਲਾਂ ਮਾੜੀਆਂ ਮੋਟੀਆਂ ਸਾਹਮਣੇ ਆਈਆਂ, ਪਰ ਮੈਂ ਕਦੇ ਗੌਰ ਨਹੀਂ ਕੀਤੀ। ਪਰ ਜਦੋਂ ਹੁਣ ਇਹਨੇ ਪੰਜ ਲੱਖ ਰੁਪਏ ਦੇ ਲਈ ਇੱਕ ਔਰਤ ਦਾ ਕਤਲ ਕੀਤਾ, ਅਵਲੀਨਾ ਕਿਸ਼ੋਰ ਸਿੰਘ ਦਾ, ਤੇ ਫਿਰ ਇਹ ਖਬਰ ਬਹੁਤ ਵੱਡੀ ਬਣ ਗਈ ਆ, ਕਿਉਂਕਿ ਮਹਾਰਾਸ਼ਟਰ ਦੀ ਪੁਲਿਸ ਤੇ ਯੂਪੀ ਦੀ ਪੁਲਿਸ ਨੇ ਸਾਂਝਾ ਐਕਸ਼ਨ ਕਰਕੇ ਇਹਨੂੰ ਤੇ ਇਹਦੇ ਮਾਮੇ ਦੇ ਪੁੱਤ ਨੂੰ ਗ੍ਰਿਫਤਾਰ ਕੀਤਾ, ਜਿਵੇਂ ਕਿ ਖਬਰਾਂ ਆਈਆਂ। ਇਹਨੇ ਕਿਉਂ ਕਤਲ ਕੀਤਾ, ਹੁਣ ਸਵਾਲ ਇਹ ਆ। ਮਾਡਲਿੰਗ ਦਾ ਚਸਕਾ, ਐਕਟਰ ਬਣਨ ਦੀ ਇੱਛਾ, ਮੁੰਬਈ ਦੇ ਵਿੱਚ ਗਿਆ, ਉੱਥੇ ਪੈਰ ਲੱਗੇ ਨਹੀਂ, ਪੈਸਿਆਂ ਦੀ ਜ਼ਰੂਰਤ ਆ, ਤੇ ਫਿਰ ਇਹ ਕਈਆਂ ਦੇ ਸੰਪਰਕ ਦੇ ਵਿੱਚ ਆਇਆ ਤੇ ਇੱਕ ਬੰਦਾ ਜਿਹਦੀ ਕਿ ਆਪਣੀ ਘਰਵਾਲੀ ਦੇ ਨਾਲ ਦਾਲ ਨਹੀਂ ਗਲਦੀ, ਕਿਸੇ ਕਾਰਨ ਕਰਕੇ ਚਲੋ ਹੋਊਗੀ ਗੱਲ, ਉਹ ਘਰ ਵਾਲੇ ਨੇ ਦਿੱਤੀ ਜੀ ਸੁਪਾਰੀ ਵੀ ਭਾਈ ਮੇਰੀ ਘਰਵਾਲੀ ਮਾਰ ਦਿਓ। ਇਹਨੇ ਪੰਜ ਲੱਖ ਰੁਪਈਆ ਲੈ ਕੇ ਲੱਗੇ ਹੋਏ ਦੋਸ਼ਾਂ ਦੇ ਮੁਤਾਬਕ ਤੇ ਫਿਰ ਉਸ ਔਰਤ ਦੇ ਗਲ ਦੇ ਉੱਤੇ ਚਾਕੂ ਫੇਰ ਕੇ ਤੇ ਉਹਦਾ ਕਤਲ ਕਰ ਦਿੱਤਾ। ਅਠਾਰਾਂ ਮਈ ਦੀ ਰਾਤ ਦੀ ਗੱਲ ਆ, ਮੁੰਬਈ ਦੀ ਇਹ ਗੱਲ ਆ, ਤੇ ਇਹਨੂੰ ਨੋਇਡਾ ਦੇ ਵਿੱਚੋਂ ਪੁਲਿਸ ਨੇ ਮਾਮੇ ਦੇ ਪੁੱਤ ਦੇ ਸਮੇਤ ਗ੍ਰਿਫਤਾਰ ਕੀਤਾ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਸੁੱਖ ਰਤੀਏ ਨੂੰ ਇਹ ਕਰਨ ਦੀ ਲੋੜ ਕਿਉਂ ਪਈ ਸੀ? ਕੀ ਉਹ ਸੱਚੀ ਮੁੱਚੀ ਕੋਈ ਕਲਾਕਾਰ ਸੀ? ਕੀ ਉਹ ਸੱਚੀ ਮੁੱਚੀ ਕੋਈ ਮਾਡਲ ਹੈ? ਕੀ ਉਹ ਬਹੁਤ ਵਧੀਆ ਲਿਖਾਰੀ ਹੈ? ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਤੁਸੀਂ ਕਾਟਾ ਫੇਰ ਦਿਓ, ਤੁਸੀਂ ਉਹਦੀਆਂ ਕਿੰਨੀਆਂ ਕੁ ਫਿਲਮਾਂ ਦੇਖੀਆਂ ਜਾਣਦੇ ਹੋ। ਪਰ ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਇੰਨਾ ਤੇਜ਼ ਆ ਵੀ ਇੱਥੇ ਕੋਈ ਇੱਥੇ ਦੋ ਕੁੱਤੇ ਲੜੀ ਜਾਂਦੇ ਹੋਣ ਤੇ ਤਿੰਨ ਮਿਲੀਅਨ ਉਹਨਾਂ ਨੂੰ ਵਿਊ ਹੋ ਜਾਂਦਾ।
ਇੱਥੇ ਬਾਂਦਰੀ ਤੇ ਕੁੱਤੇ ਦੀ ਲੜਾਈ ਹੁੰਦੀ ਹੋਵੇ, ਪੰਜ ਮਿਲੀਅਨ ਲੋਕ ਉਹਨਾਂ ਨੂੰ ਵੇਖ ਲੈਂਦੇ ਆ। ਇੱਥੇ ਮੁੰਡਾ ਕੁੜੀ ਆਪਸ ਦੇ ਵਿੱਚ ਕੋਈ ਲੁੱਚੀਆਂ ਗੱਲਾਂ ਕਰਦੇ ਹੋਣ, ਦੋ ਤਿੰਨ ਮਿਲੀਅਨ ਉਹਨਾਂ ਨੂੰ ਵੀ ਦੇਖ ਲੈਂਦੇ ਆ। ਇੱਥੇ ਕੁੜੀ ਕੋਈ ਮੁੰਡੇ ਤੇ ਦੋਸ਼ ਲਾਈ ਜਾਂਦੀ ਹੋਵੇ, ਮੁੰਡਾ ਕੁੜੀ ਨੂੰ ਗਾਲਾਂ ਕੱਢੀ ਜਾਂਦਾ ਹੋਵੇ, ਧੀ ਭੈਣ ਕਰ ਰਿਹਾ ਹੋਵੇ, ਲੋਕ ਮਿਲੀਅਨਾਂ ਦੇ ਹਿਸਾਬ ਨਾਲ ਉਹਨੂੰ ਦੇਖ ਲੈਂਦੇ ਆ। ਤੇ ਇਹਦਾ ਵੀ ਲਗਭਗ ਸੁੱਖ ਰਤੀਏ ਦਾ ਸਵਾ ਪੰਜ ਲੱਖ ਇੰਸਟਾਗ੍ਰਾਮ ਦੇ ਉੱਤੇ ਫੋਲੋਅਰ।
ਹਾਂਜੀ, ਜਿਵੇਂ ਕਿ ਇਹ ਸਰਵਨ ਸਿੰਘ ਟਹਿਣਾ ਸੀ, ਇਹਨਾਂ ਦਾ ਵੀ ਹੁਣ ਕਹਿਣਾ ਇਹੀ ਹੈ ਵੀ ਇੱਕ ਜਿਹੜਾ ਪੰਜਾਬ ਦੇ ਪ੍ਰਤੀ ਕੋਈ ਚੰਗਾ ਮੈਸੇਜ ਨਹੀਂ ਦੇ ਰਹੇ ਤੇ ਲੋਕ ਇਹਨਾਂ ਨੂੰ ਚੱਕ ਚੱਕ ਕੇ ਫੋਲੋਸ ਕਰੀ ਜਾਂਦੇ, ਫੋਲੋ ਕਰੀ ਜਾਂਦੇ ਇਹਨਾਂ ਨੂੰ। ਕਹਿਣ ਦਾ ਮਤਲਬ ਇਹਦੇ ਪੰਜ ਲੱਖ ਤੋਂ ਉੱਤੇ ਫੋਲੋਅਰਸ ਆ। ਤੇ ਹੁਣ ਕਹਿਣ ਦਾ ਮਤਲਬ ਇਹ ਆ ਗਈ ਗੱਲ ਵੀ ਜਿਹੜਾ ਕਿ ਇਹਨਾਂ ਨੇ ਇੱਕ ਬਹੁਤ ਵੱਡਾ ਇੱਕ ਜੁਰਮ ਕੀਤਾ, ਇੱਕ ਜਿਵੇਂ ਸੁਪਾਰੀ ਲੈ ਕੇ ਤੇ ਜਿਹੜਾ ਕਿ ਇੱਕ ਮੀਆਂ ਬੀਬੀ ਦਾ ਕੋਈ ਝਗੜਾ ਝਗੜਾ ਸੀ, ਕੋਈ ਨਿੱਜੀ ਮਾਮਲਾ ਸੀ, ਤੇ ਪੰਜ ਲੱਖ ਰੁਪਏ ਪਿੱਛੇ ਉਸ ਕੁੜੀ ਦਾ ਕਤਲ ਕਰ ਦਿੱਤਾ ਜਾਂਦਾ। ਹੁਣ ਚਰਚਾ ਦਾ ਵਿਸ਼ਾ ਬਣ ਗਿਆ ਇਹ ਜੋ ਸੁੱਖ ਰਤੀਆ। ਇੱਕ ਪਹਿਲਾਂ ਵੀ ਇੱਕ ਮਾਮਲਾ ਇਹਦਾ ਭਖਿਆ ਸੀ, ਉਹ ਜਿਹੜੀ ਮਨਜੀਤ ਕੌਰ ਇੱਕ ਕੁੜੀ ਸੀ, ਉਹਦੇ ਨਾਲ ਇਹਦੇ ਰਿਲੇਸ਼ਨ ਰਹਿੰਦੇ ਆ, ਚੰਡੀਗੜ੍ਹ ਦੀ ਰਹਿਣ ਵਾਲੀ ਸੀ। ਪਹਿਲਾਂ ਸਾਲ ਛੇ ਮਹੀਨੇ ਰਿਲੇਸ਼ਨ ਰਹਿੰਦੇ ਆ, ਬਾਅਦ ਦੇ ਵਿੱਚ ਕੰਟਰੋਵਰਸੀ ਚੱਲਦੀ ਆ, ਕਈ ਬਹੁਤ ਲੰਬਾ ਸਮਾਂ ਚੱਲੀ ਆ, ਉਹ ਵੀ ਮੈਂ ਇੱਕ ਦੋ ਵੀਡੀਓ ਪਾਈਆਂ ਸੀ। ਪਰ ਹੁਣ ਮੈਂ ਸਾਲ ਡੂਢ ਸਾਲ ਬਾਅਦ ਫਿਰ ਤੋਂ ਜੋ ਅੱਜ ਇਹ ਵੀਡੀਓ ਪਾ ਰਹੇ ਹਾਂ, ਕਿਉਂਕਿ ਹਰ ਰੋਜ਼ ਤਾਂ ਆਪਾਂ ਕਿਉਂਕਿ ਇਹ ਐਸੇ ਮਾਮਲਿਆਂ ਦੇ ਵਿੱਚ ਘੱਟ ਹੀ ਪਾਉਣਾ ਮੈਂ। ਇਹ ਤਾਂ ਹੁਣ ਜਿਹੜਾ ਇੱਕ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ ਤੇ ਪੰਜਾਬ ਦੇ ਪ੍ਰਤੀ ਤਾਂ ਗੱਲਬਾਤ ਕਰਦੇ ਰਹਿੰਦੇ ਆ। ਉਹ ਕੰਟਰੋਵਰਸੀ ਵੀ ਚੱਲੀ ਸੀ, ਉਹ ਵੀ ਇੱਕ ਦੋ ਵੀਡੀਓ ਪਾਈ ਸੀ ਮੈਂ, ਜੋ ਮਨਜੀਤ ਕੌਰ ਕੁੜੀ ਸੀ, ਤਾਂ ਉਹ ਮਾਮਲਾ ਤਾਂ ਉੱਥੇ ਰੁਕ ਗਿਆ ਸੀ। ਪਰ ਜਿਹੜਾ ਹੁਣ ਨਵਾਂ ਮੋੜ ਲਿਆ ਇਸ ਮਾਮਲੇ ਨੇ, ਵੀ ਇੱਕ ਪੰਜਾਬ ਨੂੰ ਕਹਿਣਾ ਚਾਹੁੰਦੇ ਅਸੀਂ, ਜਿਹੜੇ ਲੋਕ ਇਹਨਾਂ ਦੇ ਫੈਨ ਆ ਸੁੱਖ ਰਤੀਏ ਦੇ, ਜਿਹੜੇ ਸਾਡੇ ਪੰਜਾਬੀ ਮੁੰਡੇ ਕੁੜੀਆਂ ਦੇਖਦੇ ਆ ਵੀ ਹਾਂ ਯਾਰ ਮਾਡਲ ਆ ਮਾਡਲ ਆ, ਪਹਿਲਾਂ ਇਹ ਦੇਖੋ ਸਾਡਾ ਪੰਜਾਬ ਕਿਹੜੇ ਰਾਹ ਤੇ ਤੁਰ ਪਿਆ। ਸਾਡਾ ਪੰਜਾਬ ਇੱਕ ਯੋਧਿਆਂ ਦੀ ਧਰਤੀ ਆ ਜਿੱਥੇ ਕੁਰਬਾਨੀਆਂ ਦਿੱਤੀਆਂ, ਤੇ ਹੁਣ ਸਾਡਾ ਪੰਜਾਬ ਇੱਕ ਪਹਿਲਾ ਨੰਬਰ ਕਹਿ ਦਈਏ ਕਲਯੁੱਗ ਦੇ ਦੌਰ ਦੇ ਵਿੱਚ ਇੱਕ ਦੂਜੇ ਨੂੰ ਦੇਖ ਕੇ ਜਿਵੇਂ ਇਹਨੇ ਮੂੰਹ ਸਿਰ ਸਾਰਾ ਭਰ ਰੱਖਿਆ ਟੈਟੂਆਂ ਨਾਲ, ਤਾਂ ਦੇਖਣ ਵਾਲੇ ਨੂੰ ਇਹ ਹੁੰਦਾ ਮੈਂ ਵੀ ਇੱਥੇ ਛਪਾਵਾਂ। ਬਾਹਾਂ ਤੇ ਮੂੰਹਾਂ ਸਿਰਾਂ ਤੇ ਕਈ ਮੁੰਡੇ ਇੱਕ ਦੂਜੇ ਦੀਆਂ ਰੀਸਾਂ ਕਰਦੇ। ਗੱਲ ਹੁਣ ਇਹ ਆ ਵੀ ਕੋਈ ਚੰਗੀ ਦੇਣ ਤਾਂ ਹੈ ਨਹੀਂ ਸੁੱਖ ਰਤੀਏ ਦੀ ਪੰਜਾਬ ਨੂੰ ਵੀ ਕੋਈ ਚੰਗਾ ਮੈਸੇਜ ਦੇ ਰਿਹਾ। ਇਹ ਤਾਂ ਸਿਰਫ ਇੱਕ ਸੋਸ਼ਲ ਮੀਡੀਆ ਤੇ ਗਾਲਾਂ ਕੱਢ ਰਹੇ ਆ, ਕੰਟਰੋਵਰਸੀਆਂ ਕਰ ਰਹੇ ਇੱਕ ਦੂਜੇ ਨਾਲ, ਤਾਂ ਇਹ ਕੋਈ ਚੰਗਾ ਮੈਸੇਜ ਨਹੀਂ ਹੈਗਾ। ਕੋਈ ਇਹਦਾ ਕੋਈ ਕਲਾਕਾਰ ਨਹੀਂ ਹੈਗਾ। ਜੇ ਹੁਣ ਗੱਲ ਕਰੀਏ ਕੋਈ ਪੱਤਰਕਾਰ ਜਾਂ ਕੋਈ ਹੋਰ ਕੋਈ ਪੰਜਾਬ ਦੇ ਪ੍ਰਤੀ ਕੋਈ ਗੱਲਬਾਤ ਕਰਦਾ, ਚੰਗਾ ਮੈਸੇਜ ਦਿੰਦਾ, ਉਹਨੂੰ ਕੋਈ ਨਹੀਂ ਸੁਣਦਾ। ਗਲਤ ਫਲਤ ਵੀਡੀਓ ਹੋਵੇ ਉਹਨੂੰ ਚੱਕ ਦੇਣਗੇ, ਮਿਲੀਅਨ 'ਚ ਪਹੁੰਚਾ ਦਿੰਦੇ ਆ। ਜਿਵੇਂ ਹੁਣ ਇਹ ਸੁੱਖ ਰਤੀਆ ਇੱਕ ਮੁਜਰਮ ਬਣ ਚੁੱਕਾ ਕਿਉਂਕਿ ਇਹਨੂੰ ਗ੍ਰਿਫਤਾਰ ਕੀਤਾ, ਆਪਣੇ ਮਾਮੇ ਦੇ ਮੁੰਡੇ ਨਾਲ ਰਲ ਕੇ ਇਸ ਕੁੜੀ ਦਾ ਕਤਲ ਕੀਤਾ ਪੈਸੇ ਪਿੱਛੇ। ਪਹਿਲਾਂ ਮੁੰਬਈ 'ਚ ਬਹੁਤ ਇਹਨੇ, ਕਹਿਣ ਦਾ ਮਤਲਬ ਪੰਜਾਬੀ 'ਚ ਕਹਿ ਦਈਏ ਆਪਾਂ, ਧੱਕੇ ਧੁੱਕੇ ਖਾਧੇ ਆ, ਪਰ ਨਹੀਂ ਬਣਿਆ ਕੁਛ ਉੱਥੋਂ। ਤਾਂ ਹੁਣ ਇਹਨੇ ਸੋਚਿਆ ਵੀ ਇੱਕ ਪੈਸਾ ਆਪਾਂ ਅਪਣਾਉਣ ਵਾਸਤੇ ਕੁਛ ਨਾ ਕੁਛ ਗਲਤ ਰਸਤਾ ਹੀ ਚੁਣ ਲਿਆ, ਕਹਿਣ ਦਾ ਮਤਲਬ। ਤਾਂ ਹੁਣ ਇਹ ਆਪਣੀ ਸਜ਼ਾ ਆਪਣਾ ਹੀ ਭੁਗਤੂਗਾ। ਤੇ ਗੱਲ ਹੁਣ ਇਹੀ ਆ, ਆਪਣਾ ਤਾਂ ਪੰਜਾਬ ਦੇ ਪ੍ਰਤੀ ਚੈਨਲ ਆ, ਪੰਜਾਬ ਨੂੰ ਜਾਗਰਤ ਕਰਨਾ ਚਾਹੁੰਦੇ ਆ ਵੀ ਇਹ ਜਿਹੇ ਕੰਮਾਂ ਤੋਂ ਬਚੋ। ਜਿਹੜਾ ਕਿ ਇਹ ਪਹਿਲੇ ਨੰਬਰ ਤੇ ਗੱਲ ਕਰੀਏ ਵੀ ਇੱਕ ਦੂਜੇ ਦੀਆਂ ਰੀਸਾਂ, ਇਹਦੇ ਸਟਾਰ ਜਿਹੜੇ ਇਹਨੂੰ ਚਾਹੁੰਦੇ ਆ ਵੀ ਸਾਡਾ ਇਹ ਅਸੀਂ ਫੈਨ ਆ ਇਹਦੇ, ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਵੀ ਹੁਣ ਦੇਖ ਲਓ ਵੀ ਜਿਹੜੇ ਇਹਦੇ ਫੈਨ ਆ ਵੀ ਇਹਦੇ ਨਾਲ ਕੀ ਵਰਤਾਅ ਹੋਊ ਜੇਲ੍ਹ ਦੇ ਵਿੱਚ।
ਚਲੋ ਜੀ, ਫਿਰ ਤੋਂ ਅਪੀਲ ਕਰਦੇ ਹਾਂ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ। ਅੱਜ ਤੁਹਾਡੇ ਸਾਂਝੀਆਂ ਜ਼ਰੂਰ ਕਰਨਗੀਆਂ ਜੀ ਖਬਰਾਂ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।